ਰਾਤ ਵੇਲੇ ਸੜਕ ਸੁਰੱਖਿਆ ਫੋਰਸ ਨੂੰ ਇੱਕ ਨਾਬਾਲਗ ਬੱਚਾ ਮਿਲਿਆ ਫਲੋਰ 21 ਨਵੰਬਰ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਸਰਬਜੀਤ ਸਿੰਘ ਸਿਪਾਹੀ ਕਰਮਜੀਤ ਅਤੇ ਪਰੀਤ ਸਿੰਘ ਨੂੰ ਬੀਤੀ ਰਾਤ 12 ਵਜੇ ਦੇ ਕਰੀਬ ਫਲੋਰ ਨੇੜੇ ਇੱਕ ਪਿੰਡ ਪੱਟੀਆਂ ਦੇ ਨੇੜਿਓਂ ਇੱਕ 13-14 ਸਾਲਾਂ ਦਾ ਬੱਚਾ ਮਿਲਿਆ ਜੋ ਬਹੁਤ ਘਬਰਾਇਆ ਹੋਇਆ ਸੀ ਫੋਰਸ ਦੀ ਟੀਮ ਪਿੰਡ ਦੇ ਸਰਪੰਚ ਨੇ ਇਸ ਬੱਚੇ ਨੂੰ ਰੋਟੀ ਪਾਣੀ ਦਿੱਤਾ ਅਤੇ ਨਾ ਪਤਾ ਪੁੱਛਿਆ जिसने अपना नुपम दसिया जीजे का फोन नंबर दस्या पुलिस ने वारसा फोन से संपर्क किया उसने वारसा ने दस्या कि नाराज हो के बिना दसे गया पिंडोद फिरोजपुर दसिया है वारस फिलौर पुजे से बच्चे की पहचान करके नाल ले गए वारसा ने पुलिस वाले का धनवाद किया बच्चे लेके चले गए शुभम के पिता ने दसा कि असी पठे तटान बना करते हाँ फिलौर तो राजकुमार नंगर की खास रिपोर्ट बच्चा का नाम है शिवम कुमार आपका नाम क्या है हमारा नाम राम गुलाम कहाँ के रहने वाले अरिया जिला बिहार के है? हाँ जी ओके आप कहाँ पे रहते हो वहाँ पंजाब में पंजाब में फिरोजपुर में फिरोजपुर में तो कितने साल का बच्चा लापता हो गया था आपका कहाँ से कहाँ चल गया था वहाँ चलोरा गया नीलोरा गया आप इसलिए कर सके गुस्से आ गया बोला ना इसलिए आ गया क्या काम कर रहे हो आप लोग भट्टा पे काम कर रहे हैं कहा हाँ जी ओके अब बच्चा आपको मिल गया हाँ जी किसने पुलिस हाँ, पुलिस वाले दिलाया क्या कहना पुलिस पुलिस अच्छा ने चाहते को अच्छा कहना चाहते हैं अच्छा बोलना चाहिए। हाँ जी. तो कितने बहन भाई है थी? हम मेरे बच्चे के कितने बहन सा, भाई सात भाई है ਮੈਂ ਏਐਸਏ ਸਰਜੀਤ ਸਿੰਘ ਸੜਕ ਸੁਰੱਖਿਆ ਫੋਰਸ ਜੋ ਕੋਈ ਗਰਾਿਆਂ ਚ ਗੱਡੀ ਚੱਲਦੀ ਆ ਉਸ ਤੋਂ ਬੋਲ ਰਿਹਾ ਜੀ ਇਹ ਬੱਚਾ ਸਾਡੀ ਟੀਮ ਨੂੰ ਏਐਸਏ ਜਸਵਿੰਦਰ ਸਿੰਘ ਤੇ ਸੀਟੀ ਨਵਪ੍ਰੀਤ ਸਿੰਘ ਇਹਨਾਂ ਨੂੰ ਰਾਤ ਨੂੰ ਹਾਈਵੇ ਦੇ ਉੱਪਰ ਮਤਲਬ ਤੁਰੇ ਫਿਰਦਾ ਮਿਲਿਆ ਜਿਸ ਨੂੰ ਪੁੱਛਿਆ ਕਿ ਤੂੰ ਹਾਂ ਵੀ ਕਿੱਥੋਂ ਆਇਆ ਕਿੱਥੋਂ ਨਹੀਂ ਉਹਦਾ ਸਾਰਾ ਡਿਟੇਲ ਲੈ ਕੇ ਇਹਨਾਂ ਦੇ ਘਰਦਿਆਂ ਨਾਲ ਤਾਲਮੇਲ ਕੀਤਾ ਗਿਆ ਤੇ ਇਹਨੂੰ ਖਾਣਾ ਪੀਣਾ ਖਵਾ ਕੇ ਇਹਨੂੰ ਬਿਸਤਰ ਦਿੱਤਾ ਗਿਆ ਰਾਤ ਸੁਵਾਇਆ ਗਿਆ ਸੁਰੱਖਿਅਤ ਰੱਖਿਆ ਗਿਆ ਤੇ ਅੱਜ ਇਹਨਾਂ ਦੇ ਪਰਿਵਾਰਕ ਮੈਂਬਰ ਜੋ ਕਿ ਫਿਰੋਜ਼ਪੁਰ ਤੋਂ ਬਾਈ ਟ੍ਰੇਨ ਆਏ ਆ ਹੁਣ ਆਏ ਨੇ ਹੁਣ ਇਹਨਾਂ ਨੂੰ ਬੱਚਾ ਇਹਨਾਂ ਦੇ ਹਵਾਲੇ ਕੀਤਾ ਗਿਆ ਕਿੰਨੀ ਉਮਰ ਦੇ ਬੱਚੇ ਦੀ ਕੀ ਪਰਵਾਹ ਨੇ ਦੱਸਿਆ ਵੀ ਘਰੋਂ ਕੱਲੀ ਵਾਪਸੀ ਆ ਗਈ ਬੱਚੇ ਦੀ ਉਮਰ 14 ਸਾਲ ਦੇ ਕਰੀਬ ਆ 13-14 ਸਾਲ ਦੇ ਕਰੀਬ ਆ ਬੱਚੇ ਦੀ ਉਮਰ ਤੇ ਇਹਦੇ ਪਿਤਾ ਨੇ ਦੱਸਿਆ ਕਿ ਬੱਚੇ ਨੂੰ ਮੈਂ ਕੰਮ ਵਾਸਤੇ ਕਿਹਾ ਸੀ ਕਿ ਆ ਵੀ ਤੂੰ ਦਿਹਾੜੀ ਕਰ ਲੈ ਕਿਉਂਕਿ ਉੱਥੇ ਫਿਰੋਜ਼ਪੁਰੇ ਕਿਤੇ ਪੱਠੇ ਤੇ ਕੰਮ ਕਰਦੇ ਆ ਤੇ ਬੱਚਾ ਇਸੇ ਨਾਰਾਜ਼ਗੀ ਤੇ ਮੈਂ ਕੰਮ ਨਹੀਂ ਕਰਨਾ ਇਹ ਬੱਚਾ ਟ੍ਰੇਨ ਚੜਕੇ ਫਗਵਾੜੇ ਆ ਗਿਆ ਫਗਵਾੜੇ ਤੋਂ ਇਹ ਪੈਦਲ ਜਾਂ ਕਿਸੇ ਵਾਹਨ ਰਾਹੀਂ ਮੰਨ ਲਓ ਇੱਥੇ ਸਾਡੇ ਫਲੋਰ ਦੇ ਏਰੀਆ 'ਚ ਆ ਗਿਆ। ਨਾਂ ਪਤਾ ਬੱਚੇ ਦਾ। ਬੱਚੇ ਦਾ ਨਾਂ ਤਾਂ ਨਹੀਂ ਹਜੇ ਪਤਾ ਲੱਗ ਸਕਿਆ। ਕੀ ਨਾਮ ਜੀ? ਸ਼ੁਭਮ। ਬੱਚੇ ਦਾ ਨਾਂ ਸ਼ੁਭਮ ਕੁਮਾਰ ਦੱਸਿਆ ਗਿਆ ਹੈ। ਇਹਨੇ ਦੱਸਿਆ ਗਿਆ ਕਿ ਮੇਰੇ 6 ਭਰਾ ਨੇ ਸਤਮਾ ਮੈਂ ਆ ਤੇ ਦੋ ਅਸੀਂ ਸਾਡੀਆਂ ਭੈਣਾਂ ਨੇ ਕੁੱਲ ਮਿਲਾ ਕੇ 9 ਆ ਪਰਿਵਾਰ ਦੇ ਮੈਂਬਰ ਜਿਹੜਾ ਉਹ ਆ ਗਿਆ ਇਹਨਾਂ ਨੂੰ ਹਾਂਜੀ ਪਰਿਵਾਰ ਆ ਗਿਆ ਜੀ ਪਰਿਵਾਰ ਨੂੰ ਅਸੀਂ ਵੇਟ ਕੀਤੀ ਆ ਹੁਣ ਆਏ ਨੇ ਪਹੁੰਚੇ ਨੇ ਦੁਪਹਿਰੋਂ ਬਾਅਦ ਹੁਣ ਪਹੁੰਚਿਆ ਮੈਂ ਇਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਹਾਂਜੀ ਗੁਰਾਇਆਂ ਤੋਂ ਫਲੋਰ ਜੀਟੀ ਰੋਡ ਤੇ ਸਾਡੀ ਗੱਡੀ ਜਿਹੜੀ ਚੱਲਦੀ ਆ 24 ਘੰਟੇ ਦੀ ਸਰਵਿਸ ਆ ਰਾਤੀ ਦਰਾਨੇ ਅਗਸਤ ਟਾਈਮ ਕਰੀਬ 1:30 ਵਜੇ ਦਾ ਹੋਵੇਗਾ ਜਦੋਂ ਅਸੀਂ ਮੈਂ ਔਰ ਮੇਰੀ ਪਾਰਟੀ ਕਰਾਇਆ ਸਾਈਡ ਤੋਂ ਫਲੋਰ ਸਾਈਡ ਨੂੰ ਆ ਰਹੇ ਸੀ ਰਸਤੇ ਦੇ ਵਿੱਚ ਜਿੱਥੇ ਲਾਇਸੈਂਸ ਬਣਦੇ ਆ ਲਾਇਸੈਂਸ ਸੈਂਟਰ ਹੈਗਾ ਵਾ ਉੱਥੇ ਬੱਚਾ ਪੈਦਲ ਤੁਰਿਆ ਆ ਰਿਹਾ ਸੀ ਅਸੀਂ ਇਹਨੂੰ ਰੋਕ ਕੇ ਪੁੱਛਿਆ ਕਿ ਸਿਆ ਪਰ ਇਹ ਘਬਰਾਇਆ ਹੋਇਆ ਸੀ ਇਹਨੇ ਕੋਈ ਠੋਸ ਆਪਣਾ ਨਾਮ ਨਹੀਂ ਸੀ ਦੱਸ ਰਿਹਾ ਨਾ ਇਹਦੇ ਕੋ ਕੋ ਪ੍ਰੂਫ ਸੀਗਾ ਪਰ ਇਹਨੂੰ ਅਸੀਂ ਪਤਾ ਆ ਕੇ ਪੁੱਛਿਆ ਜਿਹਨੇ ਸ਼ਿਵਮ ਆਪਣਾ ਨਾਮ ਦੱਸਿਆ ਇਹਨੂੰ ਫਿਰ ਅਸੀਂ ਰੋਟੀ ਪਾਣੀ ਵੀ ਖੁਲਾਇਆ ਤੇ ਆਪਣੇ ਕੋਲ ਸਵਾਲਿਆ ਫਿਰ ਇਹਦੇ ਕੋਲ ਕੋਈ ਨੰਬਰ ਹੈ ਨਹੀਂ ਸੀ ਜਾਂ ਇਹਦਾ ਕੋ ਆਪਣਾ ਐਡਰੈਸ ਨਹੀਂ ਸੀ ਦੱਸ ਰਿਹਾ ਤੁਹਾਨੂੰ ਸੰਪਰਕ ਦਾ ਵਸਤਾ ਹੋਇਆ ਜੀ ਇਹਦੇ ਜੀਜਾ ਦੇ ਕੋਲ ਨੰਬਰ ਹੈਗਾ ਸੀਗਾ ਇਹਦੇ ਕੋ ਆਪਣਾ ਕੋਈ ਪ੍ਰੂਫ ਨਹੀਂ ਸੀ ਟਰੈਂਟੀ ਪ੍ਰੂਫ ਹੈ ਨਹੀਂ ਸੀਗਾ ਇਹਦੇ ਵਿੱਚ ਜੀਜਾ ਨਾਲ ਅਸੀਂ ਟਾਈ ਅਪ ਕੀਤਾ ਫੋਨ ਤੇ ਉਹਨੂੰ ਸਾਰੀ ਗੱਲਬਾਤ ਦੱਸੀ ਉਹਨੇ ਕਹਾ ਇਹਦੇ ਮਤਲਬ ਪਰਿਵਾਰ ਨਾਲ ਗਲਤ ਕੀਤੀ ਤੇ ਹੁਣ ਪਰਿਵਾਰ ਇਹਨਾਂ ਦਾ ਆ ਗਿਆ ਜੀ हां जी ਇਹਨਾਂ ਦਾ ਪਰਿਵਾਰ ਆ ਗਿਆ ਇਹਦੇ ਫਾਦਰ ਸਾਹਿਬ ਆਏ ਆ ਤੇ ਨਾਲਛਾ ਦੇ ਬ੍ਰਦਰ ਆ ਨਾ ਦੇਖ ਪੰਜਾਬ ਫਰਥੀ ਜਿਹੜਾ ਹਾਈਵੇ ਤੇ ਚੱਲ ਰਹੀ ਬੜੀ ਇਹਨਾਂ ਦੀ ਫਹਾਦਰੀ ਵਾਲਾ ਕੰਮ ਹੈ ਜਿਹੜਾ ਬੱਚਾ ਪਰਿਵਾਰ ਦੇ ਹਵਾਲੇ ਕਰ ਦਿੱਤਾ ਆ ਕੀ ਕਹਿਣਾ ਚਾਹੁੰਦੇ ਆ ਕੀ ਮੈਸੇਜ ਹੈ ਲੋਕਾਂ ਨੂੰ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਬੇਝਚਕ ਹੋ ਕੇ ਸਾ ਨਾਲ ਰਾਬਤਾ ਕਾਇਮ ਕਰੋ ਕਿਸੇ ਨੂੰ ਕੋਈ ਅਨਸਖਾਮੀ ਘਟਨਾ ਦੇ ਬਾਰੇ ਵਿੱਚ ਪਤਾ ਲੱਗਦਾ ਜਦੋਂ ਮਰਜ਼ੀ ਸਾਡੇ ਨੰਬਰ ਚੱਲਦੇ ਨੇ ਉਹ ਸਾ ਨਾਲ ਗੱਲਬਾਤ ਕਰ ਸਕਦੇ ਆ ਤੇ ਅਸੀਂ ਉਹਦੀ ਮਦਦ ਕਰਨ ਲਈ 24 ਘੰਟੇ ਤਿਆਰ ਆ ਮੇਰਾ ਨਾਮ ਹੈ ਜੀ ਮਰਮੇਤ ਸਿੰਘ ਫਲੋਰਾ ਨਾਮ ਦਾ ਏਟੱਬਾ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਆ ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਆ ਜਿਹੜੀ ਸੜਕ ਸੁਰੱਖਿਆ ਫੋਰਸ ਆ ਇਹ ਬਣਾਈ ਆ ਤੇ ਹਾਈ ਟੈਕ ਗੱਡੀਆਂ ਦਿੱਤੀਆਂ ਆ ਤੇ ਸਾਡੇ ਜਸਵਿੰਦਰ ਸਿੰਘ ਜੀ ਤੇ ਸਰਜੀਤ ਸਿੰਘ ਜੀ ਬਹੁਤ ਵਧੀਆ ਮੁਲਾਜ਼ਮ ਆ ਇਹ ਅੱਜ ਦੇ ਨਹੀਂ ਜਦੋਂ ਦੇ ਇਹ ਡਿਊਟੀ ਆਨ ਦੌਰਾਨ ਹੈਗੇ ਆ ਬਹੁਤ ਵਧੀਆ ਕੰਮ ਕਰਦੇ ਆ ਜਦੋਂ ਵੀ ਸਾਨੂੰ ਇੱਥੇ ਰੋਡ ਤੇ ਕਿਤੇ ਲੋਡ ਪੈਂਦੀ ਆ ਜਾਂ ਕੋਈ ਐਕਸੀਡੈਂਟ ਹੁੰਦਾ ਕੋਈ ਬੰਦਾ ਦੇਖਿਆ ਜਾਂਦਾ ਅਣਪਛਾਤਾ ਤਾਂ ਅਸੀਂ ਕਾਲ ਕਰਦੇ ਆ 5 ਮਿੰਟ ਵੀ ਬਹੁਤ ਆ ਇਹ 1 ਮਿੰਟ ਦੇ ਵਿੱਚ ਪਹਿਲਾਂ ਪਹੁੰਚਦੇ ਆ ਤੇ ਇੱਕ ਗੱਲ ਹੋਰ ਆ ਕਿ ਜਦੋਂ ਇਹ ਹੁਣ ਰੋਡ ਤੇ ਆਪਣਾ ਗਸ਼ਤ ਕਰਦੇ ਆ ਗੱਡੀ ਘੁੰਮਦੀ ਆ ਤੇ ਜਿਹੜੇ ਗਲਤ ਅੰਸਰ ਹੈਗੇ ਆ ਜਾਂ ਨਸ਼ੇ ਵਾਲੇ ਆ ਲੁੱਟਾਂਖੋਣ ਵਾਲੇ ਆ ਉਹ ਉਹਨਾਂ 'ਚ ਖੌਫ ਹੈਗਾ ਆ ਪਰ ਉਹ ਜਿਹੜੇ ਆ ਇਹਨਾਂ ਦੀ ਗੱਡੀ ਦੀ ਰੇਕੀ ਕਰਦੇ ਆ ਤੇ ਪੰਜਾਬ ਪੁਲਿਸ ਦੀ ਗੱਡੀ ਦੀ ਥਾਣੇ ਵਾਲੀ ਗੱਡੀ ਦੀ ਰੇਕੀ ਕਰਦੇ ਆ ਤੇ ਦੱਸਦੇ ਆ ਸੋ ਮੇਰਾ ਇਹ ਇੱਕ ਪੰਜਾਬ ਪੁਲਿਸ ਨੂੰ ਸੁਝਾਅ ਆ ਕਿ ਉਹਨਾਂ ਲੋਕਾਂ ਤੇ ਨਾਥ ਕੱਸੀ ਜਾਵੇ ਠੀਕ ਆ ਜੀ ਤੇ ਸੜਕ ਸੁਰੱਖਿਆ ਫੋਰਸ ਬਹੁਤ ਵਧੀਆ ਕੰਮ ਕਰਦੀ ਆ ਤੇ ਇਹੀ ਕਹਾਂਗਾ ਕਿ ਇਹ ਅੱਗੇ ਤੋਂ ਵੀ ਵਧੀਆ ਕੰਮ ਕਰੇਗੀ ਜੀ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਆ ਹਾਂ ਜੀ ਮੈਂ ਸਰਪੰਚ ਸਰਬਜੀਤ ਸਿੰਘ ਪਿੰਡ ਭਟੀਆਂ ਕੱਲ ਰਾਤ ਇੱਕ ਬੱਚਾ ਸ਼ੋਬਨਾ ਦਾ ਜਿਹੜਾ ਆ ਪੰਜਾਬ ਪੁਲਿਸ ਦੇ ASI ਸਰਬਜੀਤ ਸਿੰਘ ਤੇ ਜਸਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਸੀਗੀ ਨਾਲ ਉਹਨਾਂ ਨੂੰ ਮਿਲਿਆ ਇੱਕ ਬੱਚਾ ਤੇ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ। ਕੋਰਾ ਭਾਜੀ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹ ਬੱਚੇ ਦਾ ਜਦੋਂ ਇਹ ਰੂਬਰ ਹੋਏ ਭੁੱਖਾ ਸੀਗਾ ਘਬਰਾਇਆ ਹੋਇਆ ਸੀ ਤੇ ਉਹ ਆਪਣੇ ਬਾਪ ਦਾ ਨਾਂ ਉਹਨੇ ਦੱਸਿਆ RAMBLA ਚੌਧਰੀ ਤੇ ਉਹਨਾਂ ਦੇ ਸੰਪਰਕ ਮਿਲ ਗਿਆ ਭਾਈ ਹੁਣੀ ਜਿਹੜੇ ਸਾਡੇ ਮੁਲਾਜ਼ਮ ਆ ਇਹਨਾਂ ਨੇ ਰਾਬਤਾ ਕਾਇਮ ਕੀਤਾ ਉਹਨਾਂ ਨਾਲ ਤਾਂ ਉਹਨਾਂ ਦਾ ਪਰਿਵਾਰ ਮਿਲ ਗਿਆ। ਇਹਨਾਂ ਦਾ ਫਰੂਦਪੁਰ ਤੋਂ ਆਏ ਕੋਈ ਪੱਠੇ ਤੇ ਕੰਮ ਕਰਦੇ ਆ ਕੋਈ ਪ੍ਰਵਾਸੀ ਮਜ਼ਦੂਰ ਆ ਪੱਟੇ ਦੇ ਕੰਮ ਕਰਦੇ ਆ ਬੱਚਾ ਹੈਗਾ ਛੋਟਾ ਉਹਨੂੰ ਬਾਪ ਨੇ ਕਿਤੇ ਕੰਮ ਲੈ ਕੇ ਆ ਹੁਣ ਆ ਉਸੇ ਹੋ ਕੇ ਤੁਰ ਪਿਆ ਇਧਰ ਨੂੰ ਤੇ ਬੱਚਿਆਂ ਦੀ ਪੜਨ ਦੀ ਉਮਰ ਆ ਇਹਨਾਂ ਨੂੰ ਪੜ੍ਹਾਈ ਵਾਲੇ ਬਸ ਜਿਹੜਾ ਐ ਤਾਂ ਬੱਚਿਆਂ ਨੂੰ ਪਰਵਾਦੇ ਹਵਾਲੇ ਕਰਦਾ ਬੱਚੇ ਰੋੜ ਜਦੇ ਆ ਉਹ ਸੰਜਾ ਬੋਸਲੀ ਕਾਫੀ ਇਹਦੇ ਵਿੱਚ ਦੇਖੋ ਜੀ ਇਹ ਛਲਾਂਗਾ ਜੋ ਕਦਮ ਆ ਪੰਜਾਬ ਪੁਲਿਸ ਦਾ ਇਹ ਜਿਹੜੀ ਸੁਰੱਖਿਆ ਪੋਰਸ ਜਿਹੜੀ ਰੋਡ ਦੇ ਉੱਤੇ ਲਾਈ ਗਈ ਆ ਹਾਈਵੇ ਦੇ ਉੱਤੇ ਤਕਰੀਬਨ ਫਲੋਰ ਤੋਂ ਲੈ ਕੇ ਗਰਾਿਆਂ ਦੇ ਵਿਚਕਾਰ ਇਹ ਦੋ ਟੀਮਾਂ ਹੈਗੀਆਂ ਸਾਡੇ ਕੋਲ ਸਾਡੇ ਪਿੰਡਾਂ ਦੇ ਸਾਡੇ ਸੰਪਰਕ ਵਿੱਚ ਹੀ ਰਹਿਣੀਆਂ ਆ ਤਕਰੀਬਨ ਤੇ ਬਹੁਤ ਵਧੀਆ ਕੰਮ ਕਰ ਰਿਹਾ ਰੋਡ ਤੇ ਕੋਈ ਹੈਪਨ ਹੋ ਜਵੇ ਕੋਈ ਦੁਰਘਟਨਾ ਹੋ ਜਵੇ ਮੌਕੇ ਤੇ ਪਹੁੰਚ ਜਾਂਦੇ ਆ ਬੱਚੇ ਦੀ 12 ਤੋਂ 14 ਦੇ ਵਿੱਚ ਉਮਰ ਹੈਗੀ ਆ